ਇੱਧਰ ਇੱਕ ਬਾਈਪਾਸ ਉੱਥੇ ਉਹ ਭੈਣ ਦੇ ਯਾਰ ਜਿਹੜੀ ਗੱਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਟਾਹਲੀ ਸਾਹਿਬ ਰੋਡ ਹੈ ਜੀ, ਤੇ ਟਾਹਲੀ ਸਾਹਿਬ ਰੋਡ ਦੇ ਵਿੱਚ ਦੇਖੋ ਖੱਡੇ ਪੈਣੇ ਜਿਹੜੇ ਆ ਉਹ ਸ਼ੁਰੂ ਹੋ ਗਏ। ਆਹ ਨਿੱਕੇ ਨਿੱਕੇ ਖੱਡੇ ਜੇ ਹੁਣ ਸਮੇਂ ਸਿਰ ਨਾ ਸਾਂਭੇ, ਇਹ ਵੱਡੇ ਵੱਡੇ ਛੱਪੜਾਂ ਦਾ ਰੂਪ ਧਾਰਨ ਕਰ ਜਾਣੇ ਆ ਤੇ ਵੱਡੇ ਤੋਂ ਵੱਡੇ ਖੱਡੇ ਬਣ ਜਾਣੇ ਆ। ਆਹ ਵੇਖੋ ਹੁਣ ਅੱਗੇ ਕਾਫੀ ਹੀ ਵੱਡੇ ਖੱਡੇ ਬਣ ਚੁੱਕੇ ਨੇ। ਤੋ ਅਜਿਹੇ ਪੈਚ ਵਰਕ ਜਿਹੜੇ ਆ ਉਹ ਸਮੇਂ ਸਿਰ ਲਾ ਦਿੱਤੇ ਜਾਣ ਤੇ ਸੜਕ ਦਾ ਬਚਾਅ ਹੋ ਜਾਏਗਾ। ਸੋ ਇਹ ਖਜਾਲੇ ਤੋਂ ਅਸੀਂ ਆਉਂਦੇ ਹਾਂ ਜਿਹੜਾ ਸਿੱਧਾ ਟਾਹਲੀ ਸਾਹਿਬ ਨੂੰ ਜਾ ਰਹੇ ਹਾਂ, ਇਹ ਟਾਹਲੀ ਸਾਹਿਬ ਦਾ ਰਸਤਾ ਹੈ। ਤੋ ਇਹਦੇ ਵਿੱਚ ਕੁਝ ਸਮਾਂ ਪਹਿਲਾਂ ਇਹ ਸੜਕ ਦੀ ਰਿਪੇਅਰ ਹੋਈ ਤੇ ਖੱਡੇ ਪੈਣੇ ਸ਼ੁਰੂ ਹੋ ਗਏ ਆ। ਤੇ ਮੈਂ ਮੰਤਰੀ ਸਾਹਿਬ ਜੀ ਨੂੰ ਬੇਨਤੀ ਕਰਦਾ ਕਿ ਆਪਣੇ ਅਫਸਰਾਂ ਨੂੰ ਅਜਿਹੇ ਖੱਡਿਆਂ ਦੀ ਜਿਹੜੀ ਆ ਉਹਦੇ ਤੇ ਸਖਤ ਹਦਾਇਤਾਂ ਜਾਰੀ ਕੀਤੀਆਂ ਜਾਣ ਤੇ ਇਹਨਾਂ ਨੂੰ ਸਮੇਂ ਸਿਰ ਸੰਭਾਲ ਕੇ ਇਹਨਾਂ ਤੇ ਪੈਚ ਵਰਕ ਲਗਾਏ ਜਾਣ, ਕਿਉਂਕਿ ਸਰਕਾਰ ਜਿਹੜੀ ਆ ਠੇਕੇਦਾਰ ਨੂੰ ਆਪਣਾ ਫੰਡ ਤੇ ਦਿੰਦੀ ਆ ਕਿ ਉਹਨੇ ਪੰਜਾਂ ਸਾਲਾਂ ਦੇ ਵਿੱਚ ਉਹਨੇ ਜੋ ਵੀ ਕਰਨਾ ਸਭ ਕੁਝ ਉਹਨੇ ਕਰਨਾ, ਤੇ ਜਿਹੜੇ ਅਜਿਹੇ ਪੈਚਾਂ ਤੇ ਆਹ ਜਿਹੜੇ ਫੰਡ ਸਰਕਾਰ ਦਿੰਦੀ ਆ, ਟੈਂਡਰ ਜਦੋਂ ਲੈ ਜਾਂਦੇ ਆ ਤੇ ਉਹਦੇ ਵਿੱਚ ਦਰਜ ਹੁੰਦੇ ਆ ਤੇ ਫਿਰ ਇਹ ਘਪਲੇਬਾਜ਼ੀ 'ਚ ਹੀ ਆ ਜਾਂਦੇ ਆ ਜਦੋਂ ਇਹਨੂੰ ਨਹੀਂ ਸਾਂਭਦੇ। ਸੋ ਇਹਦੇ ਵੱਲ ਜਿਹੜਾ ਉਹ ਧਿਆਨ ਦਿੱਤਾ ਜਾਵੇ। ਆਹ ਦੇਖੋ ਸੜਕ ਦਾ ਮੰਦਾ ਹਾਲ ਹੋਈ ਜਾ ਰਿਹਾ ਤੇ ਇਹ ਜਿਹੜੇ ਆ ਪੈਚ ਜਲਦੀ ਤੋਂ ਜਲਦੀ ਇਹ ਲਗਵਾਉਣ ਦੀ ਕਿਰਪਾਲਤਾ ਕੀਤੀ ਜਾਵੇ। ਸੋ ਦੇਖੋ ਗੱਡੀਆਂ ਦੀਆਂ ਬ੍ਰੇਕਾਂ ਵੱਜਦੀਆਂ ਆ ਖੱਡਿਆਂ ਕਰਕੇ। ਉਹ ਇੱਥੇ ਹੀ ਸਮਾਪਤੀ ਕਰਦੇ ਹਾਂ। ਵਧੀਆ ਲੱਗੇ ਤੋ ਆਪਣਾ ਕਮੈਂਟ ਕਰਕੇ ਦੱਸਿਓ ਭਾਈ ਜੀ, ਚੰਗੀ ਲੱਗੇ ਤੇ ਸ਼ੇਅਰ ਵੀ ਕਰ ਦਿਓ ਵਧੀਆ।